DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇਵਾਲਾ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜਲਾਲਾਬਾਦ dsp ਦਫ਼ਤਰ ਦੇ ਸਾਹਮਣੇ, ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਸਾਡੇ ਨਾਲ ਨੇ ਮੌਜੂਦ ਸਤਪਾਲ ਸਿੰਘ ਜੀ, press reporter DELHI CRIME NEWS ਤਾਰੇਵਾਲਾ ਸਾਹਿਬ, ਜਿਹੜਾ ਕਿ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਸੀ ਪਿਛਲੇ 4 ਮਹੀਨਿਆਂ ਤੋਂ ਕਿਸੇ ਗੋਪਾਲ ਚੰਦ ਦੇ ਬੰਦੇ ਦੇ ਨਾਂ ਤੇ, ਤੇ ਉਹਦੇ ਸਬੰਧ 'ਚ ਜਦੋਂ police ਨੇ ਨਾ ਕੋਈ ਕਾਰਵਾਈ ਕਰੀ ਤਾਂ ਇਹਨਾਂ ਨੇ ਕੱਲ ਮੰਡੀ ਰੋੜਾਂ ਵਾਲੀ dharna ਲਾਇਆ ਸੀਗਾ। ਉਹ ਕੀ ਵਿਸ਼ਵਾਸ ਦਿਵਾ ਕੇ ਧਰਨੇ ਤੋਂ ਉਠਾਇਆ ਗਿਆ, ਉਹਦੇ ਬਾਰੇ ਕਰਦੇ ਹਾਂ ਸਤਪਾਲ ਜੀ ਨਾਲ ਗੱਲਬਾਤ। ਸਤਪਾਲ ਜੀ, ਜਿਹੜਾ ਕੱਲ ਤੁਸੀਂ ਮੰਡੀ ਰੋੜਾਂ ਵਾਲੀ dharna ਲਾਇਆ ਸੀ ਤੇ ਉਹ ਤੁਹਾਨੂੰ ਕਿਸ ਵਿਸ਼ਵਾਸ ਤੇ ਉਠਾਇਆ ਗਿਆ, ਅੱਜ ਤੁਸੀਂ ਇੱਥੇ ਪਹੁੰਚੇ ਆ ਤੇ ਕੀ ਤੁਹਾਨੂੰ ਇਹਨਾਂ ਨੇ ਕੀ ਇਨਸਾਫ ਮਿਲ ਰਿਹਾ?
ਹਾਂਜੀ ਹਾਂਜੀ, ਦੇਖੋ ਜੀ, 4 ਮਹੀਨੇ ਹੋ ਗਏ ਗੋਪਾਲ ਚੰਦ ਮੰਡੀ ਰੋੜਾਂ ਵਾਲੇ ਸਾਡੇ ਦਫ਼ਤਰ ਦੇ ਵਿੱਚ ਆਇਆ, ਸਾਡਾ ਮੈਕ ਚੁੱਕ ਕੇ ਬਾਹਰ ਸੁੱਟਿਆ, ਕਿਸੇ ਦੇ ਨਾਲ ਲੈਣ ਦੇਣ ਸੀ ਉਹਦੇ ਨਾਲ ਆਇਆ, ਜਾਤੀ ਸ਼ਬਦ ਸਾਨੂੰ ਬੋਲੇ ਗਏ, ਉਹਨਾਂ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਏ, ਕਦੇ ਕਿਹੜੇ ਰਸਤੇ 'ਚ ਰੋਕ ਕੇ ਸਾਨੂੰ ਉਹ ਹਰਾਸਮੈਂਟ ਕਰਦਾ ਏ। ਤਾਂ ਕੱਲ ਸਾਡਾ dharna ਸੀ ਮੰਡੀ ਰੋੜਾਂ ਵਾਲੇ, ਸੋ ਸਾਡੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਸੀਗੀਆਂ ਸਾਰੀਆਂ, ਅਸੀਂ ਉਹਨਾਂ ਨੂੰ ਬੁਲਾਇਆ ਏ। ਤਾਂ ਉਹ ਧਰਨੇ ਦੇ ਵਿੱਚ ਸਾਨੂੰ ਇਹੀ lolipop ਦਿੱਤਾ ਗਿਆ ਏ ਕਿ ਤੁਸੀਂ ਆਪਣਾ dharna ਜਿਹੜਾ ਇਹ ਇੱਥੋਂ ਬੰਦ ਕਰ ਲਓ ਤੇ ਸਵੇਰੇ 10 ਵਜੇ ਮਾਣਯੋਗ dsp ਦਫ਼ਤਰ ਤੇ ਪਹੁੰਚ ਜਾਓ ਜੀ। ਤੇ ਅਸੀਂ ਅੱਜ ਇੱਥੇ ਪਹੁੰਚੇ ਹਾਂ ਵੀ ਕਾਰਵਾਈ ਹੋ ਜੂਗੀ, ਜੋ ਵੀ ਉਹਦੇ ਤੇ SC ST act ਦਾ parcha ਬਣਦਾ ਉਹ ਦਰਜ ਕਰਾਂਗੇ। ਪਰ ਦੇਖੋ 10 ਵਜੇ ਦਾ ਟਾਈਮ ਸੀ, 9:30 ਵਜੇ ਦਾ ਅਸੀਂ ਇੱਥੇ ਬੈਠੇ ਹਾਂ ਤੇ ਹੋਰ ਜੇ ਸਾਨੂੰ ਇੱਥੇ ਪੁੱਛਿਆ ਜਾਂਦਾ, ਅਸੀਂ ਇਹਨਾਂ ਨੂੰ ਪੁੱਛਿਆ ਵੀ ਸਾਡੀ ਕਿਸ ਤਰ੍ਹਾਂ ਦੀ ਕਾਰਵਾਈ, ਕੱਲ ਸਾਡਾ dharna ਸੀ, ਤਾਂ ਆਂਹਦੇ ਕਿ ਤੁਹਾਡੇ ਅਖੇ ਬਰਖਲਾਫ ਇੱਕ ਦਰਖਾਸਤ ਆਈ ਆ ਗੋਪਾਲ ਚੰਦ ਦੀ। ਬਖਲਾਟ ਦੇ ਵਿੱਚ ਆ ਕੇ ਗੋਪਾਲ ਚੰਦ ਇੱਥੇ ਦਰਖਾਸਤਾਂ ਦੇ ਜਾਂਦਾ SC ST act ਦੇ ਪਰਚੇ ਤੋਂ ਡਰਨ ਦੀ ਬਾਬਤ। ਵੀ
ਹੁਣ ਤੁਹਾਨੂੰ dsp ਸਾਹਿਬ ਮਿਲੇ ਆ?
dsp ਸਾਹਿਬ ਨਹੀਂ ਮਿਲੇ ਜੀ, ਕੱਲ ਟਾਈਮ ਦਿੱਤਾ ਗਿਆ, ਇੱਕ lolipop ਦਿੱਤਾ ਗਿਆ ਸੀ dharna ਚੁਕਾਉਣ ਦਾ, dharna ਸਾਡਾ ਚੁਕਾ ਦਿੱਤਾ ਗਿਆ ਏ, lolipop ਦੇ ਦਿੱਤਾ, ਇੱਥੇ ਅਸੀਂ ਆ ਗਏ ਤੇ ਚੁੱਪੀ ਜਾਂਦੇ ਆ। ਹੁਣ ਸਾਡਾ ਅਗਲਾ ਸਟੈਪ ਹੋਊਗਾ, ਅਸੀਂ ਆਪਦੀਆਂ ਜਥੇਬੰਦੀਆਂ ਨੂੰ ਕਾਲ ਦੇਵਾਂਗੇ, dsp ਦਫ਼ਤਰ ਦਾ ਅਸੀਂ ਘਿਰਾਓ ਕਰਾਂਗੇ, ਅਸੀਂ ssp ਦਫ਼ਤਰ ਦਾ ਘਿਰਾਓ ਕਰਾਂਗੇ, ਅਸੀਂ ਰੋਡ ਜਾਮ ਕਰਾਂਗੇ, ਅਸੀਂ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਉਹਨਾਂ ਦੇ ਨਾਲ ਸਾਰਾ ਰਾਬਤਾ ਕਾਇਮ ਕਰਕੇ ਸਾਨੂੰ punjab ਬੰਦ ਕਾਲ ਦੀ ਵੀ ਸੱਦਾ ਦੇਣਾ ਪਿਆ ਤਾਂ ਅਸੀਂ ਉਹ ਵੀ ਦੇਵਾਂਗੇ। ਜੋ ਸਾਨੂੰ ਜਾਤੀ ਸ਼ਬਦ ਬੋਲੇ ਗਿਆ ਅਸੀਂ ਉਹ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਇਹਨਾਂ ਦੀ ਧੌਣ ਦੇ ਵਿੱਚ ਕਿੱਲਾ ਗੱਡਿਆ ਏ ਉਹ ਅਸੀਂ ਕੱਢ ਕੇ ਜੋ ਬਣਦੀ ਕਾਨੂੰਨੀ ਕਾਰਵਾਈ SC act ਦਾ parcha ਦਰਜ ਕਰਾ ਕੇ ਰਵਾਂਗੇ।
ਸੋ ਸਤਪਾਲ ਦਾ ਕਹਿਣਾ ਹੈ ਜੀ ਅਸੀਂ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ ਜੇਕਰ ਸਾਨੂੰ ਨਾ ਇਨਸਾਫ ਦਿਵਾਇਆ ਗਿਆ ਤਾਂ। ਸੋ ਜੁੜੇ ਰਹਿਣਾ ਸਾਡੇ ਨਾਲ, ਮਿਲਦੇ ਆ ਜਲਦੀ ਹੀ ਅਗਲੀ ਰਿਪੋਰਟ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।
DELHI CRIME NATIONAL NEWS, नज़र सब पर।